ਇਹ ਫੈਸਲਾ ਵਾਪਸ ਲੈਣ ਦਾ ਕਾਰਨ ਪੰਜਾਬ ਸਰਕਾਰ ਦਾ ਇਹ ਆ ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਪੰਜਾਬ ਸਰਕਾਰ ਦੇ ਖਿਲਾਫ, ਅੱਠ ਕਾਲਜਾਂ ਨੂੰ ਪ੍ਰਾਈਵੇਟ ਕਰਨ ਦੇ ਖਿਲਾਫ ਜਿਹੜਾ ਉਹ ਸੰਘਰਸ਼ਾਂ 'ਚ ਆ ਰਹੇ ਸੀ। ਜਿਹੜੀ ਨੀਤੀ ਇਹ ਕਹਿੰਦੀ ਹੈ ਕਿ ਸਾਰਾ ਕੁਝ ਪ੍ਰਾਈਵੇਟ ਹੀ ਕਰਨਾ, ਸਕੂਲ ਕਾਲਜ ਕੁਝ ਸਰਕਾਰੀ ਰਹਿਣ ਹੀ ਨਹੀਂ ਦੇਣਾ, ਉਸ ਨੀਤੀ ਕਰਕੇ ਇਹ ਅੱਠ ਕਾਲਜ ਪ੍ਰਾਈਵੇਟ ਹੋ ਰਹੇ ਸੀ ਉਸੇ ਨੀਤੀ ਤਹਿਤ। ਸਿੱਖਿਆ ਨੀਤੀ 'ਚ ਇਹ ਹੈਗਾ ਕਿ ਦਸ ਤੋਂ ਬਾਰਾਂ ਕਿਲੋਮੀਟਰ ਦੇ ਘੇਰੇ 'ਚ ਇੱਕ ਹੀ ਸਕੂਲ ਹੋਣਾ ਚਾਹੀਦਾ। ਉਵੇਂ ਹੀ ਆਦਮਾ ਆਮ ਆਦਮੀ ਪਾਰਟੀ ਕਰ ਰਹੀ ਹੈ ਵੀ ਇੱਕ ਸੌ ਅਠਾਰਾਂ ਸਕੂਲਾਂ 'ਤੇ ਇਕੱਲਾ ਪੈਸਾ ਲਾਉਣਾ, ਇਹੀ ਸਕੂਲਾਂ ਨੂੰ ਜਿਹੜਾ ਮੋਡੀਫਾਈ ਕਰਨਾ, ਬਾਕੀ ਸਕੂਲਾਂ 'ਤੇ ਪੈਸੇ ਲਾਉਣ ਦੀ ਲੋੜ ਨਹੀਂ। ਜਦੋਂ ਦੀ ਪੰਜਾਬ ਸਰਕਾਰ ਆਈ ਆ, ਇੱਕ ਵੀ ਕਾਲਜ ਦੱਸ ਦਿਓ ਜਿੱਥੇ ਉਹਨਾਂ ਨੇ ਸਰਕਾਰੀ ਭਰਤੀ ਕੀਤੀ ਹੋਵੇ। ਕੋਈ ਸਰਕਾ ਕਾਲਜ ਵਿੱਚ ਜਿਹੜਾ ਸਰਕਾਰੀ ਭਰਤੀ ਪ੍ਰੋਫੈਸਰਾਂ ਦੀ ਹੋਈ ਨਹੀਂ ਹੈ। ਜਿਹੜੇ ਪ੍ਰੋਫੈਸਰ ਸਰਕਾਰੀ ਮਤਲਬ ਇੱਥੇ ਕਾਲਜਾਂ 'ਚ ਪੜ੍ਹਾ ਵੀ ਰਹੇ ਆ, ਕੋਈ ਗੈਸਟ ਫੈਕਲਟੀ ਆ, ਕੋਈ ਕੰਟਰੈਕਟ 'ਤੇ ਆ, ਕੋਈ ਮਤਲਬ ਪਾਰਟ ਟਾਈਮਰ ਆ, ਉਹਨਾਂ ਨੂੰ ਪੱਕੇ ਕਰਨਾ ਚਾਹੀਦਾ ਸੀ ਸਰਕਾਰ ਨੂੰ।
ਇਹ ਮਰ ਮਰ ਕੇ ਜਿਉਣਾ ਛੱਡ, ਬਗਾਵਤ ਕਰ ਤੇ ਟੱਕਰ ਲੈ, ਤੇਰੇ ਹਿੱਸੇ ਦੀ ਦੁਨੀਆ ਤੇ ਕਿਸੇ ਦਾ ਰਾਜ ਕਿਉਂ ਹੋਵੇ। ਉਨੱਤੀ ਜੁਲਾਈ ਨੂੰ ਇੱਕ ਰਿਪੋਰਟ ਪ੍ਰਕਾਸ਼ਿਤ ਹੁੰਦੀ ਆ ਤੇ ਉਸ ਤੋਂ ਬਾਅਦ ਆ ਪੂਰੇ ਪੰਜਾਬ ਦੇ ਵਿੱਚ ਇਹ ਗੱਲਬਾਤ, ਇਹ ਚਰਚਾ ਛਿੜਦੀ ਹੈਗੀ ਕਿ ਪੰਜਾਬ ਦੇ ਜੋ ਸਰਕਾਰੀ ਕਾਲਜ ਹੈਗੇ ਆ, ਉਹਨਾਂ ਨੂੰ ਪ੍ਰਾਈਵੇਟ ਕੀਤਾ ਜਾਣਾ ਹੈਗਾ। ਤੇ ਉਸ ਰਿਪੋਰਟ ਦੇ ਵਿੱਚ ਅੱਠ ਕਾਲਜ ਆ ਜਿਹੜੇ ਉਹ ਮੈਂਸ਼ਨ ਕੀਤੇ ਹੋਏ ਸੀਗੇ, ਪਰ ਜਿਹੜੇ ਵਿਦਿਆਰਥੀ ਕਿਤੇ ਨਾ ਕਿਤੇ ਜਾਗਦੀਆਂ ਜ਼ਮੀਰਾਂ ਵਾਲੇ ਸੀਗੇ, ਜਾਗਦੇ ਸਿਰਾਂ ਵਾਲੇ ਸੀਗੇ, ਉਹਨਾਂ ਨੇ ਇਸ ਮੁੱਦੇ ਨੂੰ ਆ ਜਿਹੜਾ ਗੰਭੀਰਤਾ ਦੇ ਨਾਲ ਲਿਆ ਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਕਈ ਕਾਲਜਾਂ ਦੇ ਵਿੱਚ ਆ ਜਿਹੜਾ ਉਹ ਪ੍ਰੋਟੈਸਟ ਵੀ ਕੀਤਾ। ਤੇ ਕੱਲ੍ਹ ਹੀ ਆ ਜਿਹੜਾ ਪੰਜਾਬੀ ਟ੍ਰਿਬਿਊਨ ਦੇ ਵਿੱਚ ਅਖਬਾਰ ਅਖਬਾਰ ਦੇ ਵਿੱਚ ਇੱਕ ਰਿਪੋਰਟ ਲੱਗੀ ਸੀਗੀ, ਜਿਸ ਦੇ ਵਿੱਚ ਇਹ ਆਖਿਆ ਗਿਆ ਕਿ ਪੰਜਾਬ ਸਰਕਾਰ ਨੇ ਫਿਲਹਾਲ ਜੋ ਅੱਠ ਕਾਲਜ ਆਟੋਨਮਸ ਕੀਤੇ ਸੀਗੇ, ਭਾਵ ਕਿ ਪ੍ਰਾਈਵੇਟ ਹੀ ਕਰਨੇ ਸੀਗੇ, ਉਹਨਾਂ ਨੂੰ ਆਟੋਨਮਸ ਕਰਨ ਦਾ ਫੈਸਲਾ ਜਿਹੜਾ ਉਹ ਵਾਪਸ ਲੈ ਲਿਆ ਤੇ ਮਾਨ ਸਰਕਾਰ ਦਾ ਇਹ ਕਹਿਣਾ ਹੈਗਾ ਕਿ ਅਸੀਂ ਆਪਣੇ ਬਲਬੂਤੇ ਤੇ ਆ ਜਿਹੜਾ ਇਹਨਾਂ ਕਾਲਜਾਂ ਨੂੰ ਚਲਾਵਾਂਗੇ। ਪਰ ਫਿਰ ਵੀ ਆ ਜਿਹੜਾ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵਿਖੇ ਇੱਕ ਪ੍ਰਦਰਸ਼ਨ, ਇੱਕ ਧਰਨਾ ਲੱਗਾ ਹੋਇਆ। ਇਹਨਾਂ ਵਿਦਿਆਰਥੀਆਂ ਦਾ ਕਿੰਨਾ ਕੁ ਇਸ ਗੱਲ ਦੇ ਵਿੱਚ ਯਕੀਨ ਹੈਗਾ ਕਿ ਉਹ ਜੋ ਕਾਲਜ ਆਟੋਨਮਸ ਕਰਨ ਵਾਲੇ ਹੈਗੇ ਆ, ਉਹ ਸਰਕਾਰ ਨੇ ਜੋ ਵਿਸ਼ਵਾਸ ਦਿਵਾਇਆ ਉਸ ਦੇ ਉੱਤੇ ਇਹਨਾਂ ਨੂੰ ਕਿੰਨਾ ਕੁ ਯਕੀਨ ਆ ਤੇ ਇਸ ਧਰਨੇ ਦਾ ਜਿਹੜਾ ਮੁੱਖ ਮੰਤਵ ਕੀ ਹੈਗਾ? ਸਾਡੇ ਨਾਲ ਵਿਦਿਆਰਥੀ ਆਗੂ ਹਰਵੀਰ ਕੌਰ ਗੰਡੜ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਵੀਰ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਹਰਵੀਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈ ਹੋਵੇ, ਤੁਸੀਂ ਲੰਬਾ ਸੰਘਰਸ਼ ਲੜਿਆ, ਕਈ ਥਾਵਾਂ ਦੇ ਉੱਤੇ ਤੁਹਾਡੀ ਜਥੇਬੰਦੀ ਪੰਜਾਬ ਸਟੂਡੈਂਟਸ ਯੂਨੀਅਨ ਨੇ ਆ ਜਿਹੜਾ ਉਹ ਪ੍ਰਦਰਸ਼ਨ ਕੀਤਾ ਤੇ ਫਿਲਹਾਲ ਆ ਜਿਹੜਾ ਕੱਲ੍ਹ ਮਾਨ ਸਾਹਿਬ ਦਾ ਬਿਆਨ ਛਪਿਆ ਸੀਗਾ, ਉਸ ਦੇ ਵਿੱਚ ਕਿਹਾ ਕਿ ਅਸੀਂ ਆਪਣੇ ਬਲਬੂਤੇ ਤੇ ਆ ਜਿਹੜਾ ਉਹ ਚਲਾਵਾਂਗੇ ਕਾਲਜਾਂ ਨੂੰ ਤੇ ਕੇਂਦਰ ਸਰਕਾਰ ਦੀ ਆ ਜਿਹੜੀ ਅਸੀਂ ਜੋ ਉਹਨਾਂ ਨੇ ਕਿਹਾ ਹੈਗਾ ਕਿ ਕਾਲਜ ਜਿਹੜੇ ਆਟੋਨਮਸ ਕੀਤੇ ਹੈਗੇ, ਉਹ ਫੈਸਲਾ ਜਿਹੜਾ ਅਸੀਂ ਵਾਪਸ ਲੈ ਲਾਂਗੇ।
ਪਹਿਲਾਂ ਤੇ ਇਸ ਫੈਸਲੇ ਨੂੰ ਆ ਜਿਹੜਾ ਕਿਵੇਂ ਦੇਖਦੇ ਹੋ, ਮਾਨ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਇਹ ਜਿਹੜਾ ਫੈਸਲਾ ਵਾਪਸ ਲਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹ ਫੈਸਲਾ ਵਾਪਸ ਲੈਣ ਦਾ ਕਾਰਨ ਪਹਿਲਾਂ ਇਹ ਆ ਕਿ ਵੱਡੀ ਗਿਣਤੀ ਜਿਹੜੇ ਅਧਿਆਪਕ ਜਥੇਬੰਦੀਆਂ, ਪੰਜਾਬ ਸਟੂਡੈਂਟਸ ਯੂਨੀਅਨ ਤੇ ਇੱਥੋਂ ਤੱਕ ਕਿ ਸੰਯੁਕਤ ਕਿਸਾਨ ਮੋਰਚੇ ਨੇ ਵੀ ਜਿਹੜਾ ਹੁਣ ਪਿੱਛੇ ਜੇ ਕਿਸਾਨੀ ਮੰਗਾਂ ਤੇ ਪ੍ਰੋਟੈਸਟ ਕੀਤਾ, ਉਹਦੇ ਵਿੱਚ ਇਹ ਮੰਗ ਰੱਖੀ ਕਿ ਜਿਹੜਾ ਸਰਕਾਰ ਦਾ ਅੱਠ ਕਾਲਜਾਂ ਨੂੰ ਪ੍ਰਾਈਵੇਟ ਕਰਨ ਦਾ ਫੈਸਲਾ ਇਹ ਵਾਪਸ ਲਿਆ ਜਾਵੇ। ਇਹ ਫੈਸਲਾ ਵਾਪਸ ਲੈਣ ਦਾ ਕਾਰਨ ਪੰਜਾਬ ਸਰਕਾਰ ਦਾ ਇਹ ਆ ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਪੰਜਾਬ ਸਰਕਾਰ ਦੇ ਖਿਲਾਫ, ਅੱਠ ਕਾਲਜਾਂ ਨੂੰ ਪ੍ਰਾਈਵੇਟ ਕਰਨ ਦੇ ਖਿਲਾਫ ਜਿਹੜਾ ਉਹ ਸੰਘਰਸ਼ਾਂ 'ਚ ਆ ਰਹੇ ਸੀਗੇ। ਅੱਠ ਕਾਲਜਾਂ ਵਿੱਚ ਇਕੱਤੀ ਅਗਸਤ ਤੱਕ ਅਗਰ ਫੈਸਲਾ ਵਾਪਸ ਨਾ ਲਿਆ ਜਾਂਦਾ ਤਾਂ ਅੱਠ ਕਾਲਜਾਂ ਨੂੰ ਜਿਹੜਾ ਉਹ ਪੱਕਾ ਉੱਤੇ ਲੋਕ ਲਾ ਕੇ ਮਤਲਬ ਲੰਮੀ ਹੜਤਾਲ ਦਾ ਜਿਹੜਾ ਸੱਦਾ ਉਹ ਪੰਜਾਬ ਸਟੂਡੈਂਟਸ ਯੂਨੀਅਨ ਤੇ ਕਿਸਾਨ ਅਧਿਆਪਕ ਜਥੇਬੰਦੀਆਂ ਨੇ ਦੇ ਦਿੱਤਾ ਹੈਗਾ ਸੀ। ਇਹ ਜਿਹੜਾ ਸੰਘਰਸ਼ਾਂ ਦੇ ਦਬਾਅ ਕਰਕੇ ਜਿਹੜਾ ਪੰਜਾਬ ਸਰਕਾਰ ਨੂੰ ਆਪਦਾ ਫੈਸਲਾ ਵਾਪਸ ਲੈਣਾ ਪਿਆ। ਬਾਕੀ ਜਿਹੜੀ ਇਹ ਗੱਲ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਅਸੀਂ ਪੰਜਾਬ ਦੇ ਪੱਖ ਵਿੱਚ ਜਿਹੜਾ ਫੈਸਲਾ, ਕੋਈ ਵੀ ਫੈਸਲਾ ਜਿਹੜਾ ਪੰਜਾਬ ਦੇ ਪੱਖ 'ਚ ਹੀ ਲੈਂਦੇ ਹਾਂ, ਵਿਰੋਧ 'ਚ ਨਹੀਂ ਜਾਵਾਂਗੇ ਤੇ ਜੇ ਇਸ ਜਿਹੜੀ ਫੈਸਲੇ ਦੀ ਸਮੀਖਿਆ ਕਰਾਂਗੇ, ਉਹਨਾਂ ਨੇ ਇਹ ਬਿਆਨ ਦਿੱਤਾ। ਤੇ ਹਜੇ ਵੀ ਕੋਈ ਭਰੋਸਾ ਨਹੀਂ ਹੈਗਾ ਵੀ ਇਹ ਇਕੱਲਾ ਬਿਆਨ ਹੀ ਆ ਜਾਂ ਉਹ ਅੱਠ ਕਾਲਜਾਂ ਨੂੰ ਸੱਚੀ ਮੁੱਚੀ ਜਿਹੜਾ ਖੁਦ ਮੁਖਤਿਆਰੀ ਦਾ ਫੈਸਲਾ ਉਹ ਵਾਪਸ ਲਿਆ ਹੈਗਾ। ਇਹ ਕੋਈ ਹਜੇ ਸੋਲਿਡ ਜਿਹੜੀ ਉਹ ਜਾਣਕਾਰੀ ਆਪਣੇ ਤੱਕ ਪਹੁੰਚੀ ਨਹੀਂ ਹੈ, ਇਕੱਲਾ ਬਿਆਨ ਹੀ ਜਿਹੜਾ ਹਜੇ ਤੱਕ ਆਇਆ। ਬਾਕੀ ਆਮ ਆਦਮੀ ਪਾਰਟੀ ਗੱਲਾਂ ਤਾਂ ਬਹੁਤ ਕਰਦੀ ਹੈ, ਗੱਲਾਂ 'ਚ ਤਾਂ ਇਹ ਕੁਛ ਵੀ ਕਹਿ ਸਕਦੀ ਹੈ, ਪਰ ਇਹ ਫੈਸਲਾ ਵਾਪਸ ਸੱਚੀ ਹੋ ਰਿਹਾ ਜਾਂ ਨਹੀਂ ਹੋ ਰਿਹਾ। ਜਿਵੇਂ ਇਹ ਜਿਹੜਾ ਫੈਸਲਾ ਜਿਹੜਾ ਆਮ ਆਮ ਆਦਮੀ ਪਾਰਟੀ ਨੇ, ਯੂ ਜੀ ਸੀ ਨੇ ਜਿਹੜਾ ਵੀ ਨੋਟੀ ਨੋਟਿਸ ਕੱਢਿਆ ਕਾਲਜਾਂ ਨੂੰ ਪ੍ਰਾਈਵੇਟ ਕਰਨ ਦਾ, ਇਹ ਕੇਂਦਰੀਕਰਨ ਦੀ ਨੀਤੀ ਤਹਿਤ ਕੱਢਿਆ, ਜਿਹੜੀ ਨਵੀਂ ਸਿੱਖਿਆ ਨੀਤੀ ਕਰਕੇ ਜਿਹੜੀ ਕੇਂਦਰੀਕਰਨ ਕੀਤਾ ਜਾ ਰਿਹਾ। ਉਸ ਨੀਤੀ ਨੀਤੀ ਕਰਕੇ ਜਦੋਂ ਜਿਹੜੀ ਨੀਤੀ ਇਹ ਕਹਿੰਦੀ ਹੈ ਕਿ ਸਾਰਾ ਕੁਝ ਪ੍ਰਾਈਵੇਟ ਹੀ ਕਰਨਾ, ਸਕੂਲ ਕਾਲਜ ਕੁਛ ਸਰਕਾਰੀ ਰਹਿਣ ਹੀ ਨਹੀਂ ਦੇਣਾ, ਉਸ ਨੀਤੀ ਕਰਕੇ ਇਹ ਅੱਠ ਕਾਲਜ ਪ੍ਰਾਈਵੇਟ ਹੋ ਰਹੇ ਸੀ ਉਸੇ ਨੀਤੀ ਤਹਿਤ। ਜਦੋਂ ਉਹ ਨੀਤੀ ਬਾਕੀ ਥਾਵਾਂ 'ਤੇ ਪੰਜਾਬ ਸਰਕਾਰ ਲਾਗੂ ਕਰ ਰਹੀ ਹੈ, ਇੱਕ ਫੈਸਲੇ 'ਤੇ ਉਹ ਜੇ ਉਹ ਵਿਰੋਧ ਕਰਕੇ ਪਿੱਛੇ ਵੀ ਹੋਈ ਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਜਿਹੜੀ ਆ ਕੇਂਦਰੀਕਰਨ ਦੀ ਜਿਹੜੀ ਨੀਤੀ ਆ ਜਾਂ ਆਮ ਸਿੱਖਿਆ ਨੀਤੀ ਜਿਹੜੀ ਪ੍ਰਾਈਵੇਟੇਸ਼ਨ ਨੂੰ ਬੜਾਵਾ ਦਿੰਦੀ ਆ, ਉਸ ਨੀਤੀ ਨੂੰ ਰੱਦ ਕਰ ਰਹੇ ਆ। ਜਿੰਨਾ ਟਾਈਮ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਉਹ ਰੱਦ ਨਹੀਂ ਕਰਦੀ ਪੰਜਾਬ ਸਰਕਾਰ, ਓਨਾ ਟਾਈਮ ਜਿਹੜੀ ਆ ਤਲਵਾਰ ਸਰਕਾਰੀ ਸਕੂਲਾਂ ਕਾਲਜਾਂ 'ਤੇ ਉਹ ਲਟਕਦੀ ਰਹੂਗੀ। ਪੰਜਾਬ ਸਰਕਾਰ ਨੂੰ ਅਗਰ ਸੱਚੀ ਉਹ ਪੰਜਾਬ ਹਿਤੈਸ਼ੀ ਹੈਗੀ ਆ ਤਾਂ ਪੰਜਾਬ ਸਰਕਾਰ ਜਿਹੜੀ ਆਪਦੀ ਸਿੱਖਿਆ ਨੀਤੀ ਆਪ ਬਣਾਵੇ, ਕੇਂਦਰ ਦੀ ਨਵੀਂ ਸਿੱਖਿਆ ਨੀਤੀ ਰੱਦ ਕਰੇ, ਉਦੋਂ ਇਹ ਮੰਨਿਆ ਜਾਊਗਾ ਕਿ ਹਾਂ ਪੰਜਾਬ ਸਰਕਾਰ ਸੱਚੀ ਨਿੱਜੀਕਰਨ ਦੇ ਖਿਲਾਫ ਤੇ ਪੰਜਾਬ ਦੀ ਹਿਤੈਸ਼ੀ ਆ। ਤੇ ਅਸੀਂ ਇਹ ਮੰਨਦੇ ਹਾਂ ਕਿ ਇਕੱਲੇ ਬਿਆਨ ਤੇ ਜਿਹੜਾ ਉਹਨਾਂ ਦੇ ਜਿਹੜਾ ਉਹ ਜਿਹੜਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਆਮ ਆਦਮੀ ਪਾਰਟੀ ਤਾਂ ਹਜ਼ਾਰਾਂ ਬਿਆਨ ਦਿੰਦੀ ਆ ਹਰ ਰੋਜ਼, ਪਰ ਉਹਦੇ ਵਿੱਚ ਲਾਗੂ ਤਾਂ ਕੋਈ ਵੀ ਨਹੀਂ ਕਰਦੀ ਹੈਗੀ। ਇਸ ਲਈ ਅਜੇ ਹਜੇ ਸ਼ੱਕ ਦੇ ਘੇਰੇ 'ਚ ਆ ਵੀ ਇਹਨਾਂ ਨੇ ਨੋਟੀਫਿਕੇਸ਼ਨ ਜਿਹੜਾ ਸੱਚੀ ਉਹ ਰੱਦ ਕੀਤਾ ਜਾਂ ਇਕੱਲੀਆਂ ਗੱਲਾਂ ਹੀ ਕੀਤੀਆਂ।
ਜੀ ਅੱਛਾ ਹਰਵੀਰ ਜੀ, ਤੁਸੀਂ ਨਵੀਂ ਸਿੱਖਿਆ ਨੀਤੀ ਦੀ ਗੱਲ ਕਰ ਰਹੇ ਹੋ, ਵੀਹ ਸੌ ਵੀਹ ਵਾਲੀ ਜੋ ਨਵੀਂ ਸਿੱਖਿਆ ਨੀਤੀ ਹੈਗੀ ਆ। ਚਲੋ ਸਰਕਾਰ ਨੇ ਇਹ ਪ੍ਰਪੋਜ਼ਲ ਐਕਸੈਪਟ ਕੀਤੀ ਕਿ ਅਸੀਂ ਅੱਠ ਜੋ ਕਾਲਜ ਹੈਗੇ ਉਹਨਾਂ ਨੂੰ ਆਟੋਨਮਸ ਕਰਾਂਗੇ, ਇਹ ਤਾਂ ਨਵੀਂ ਸਿੱਖਿਆ ਨੀਤੀ ਦੇ ਅੰਡਰ ਸੀਗਾ।
ਉਹ ਇੱਕ ਵਾਰੀ ਵਾਪਸ ਲੈ ਲਿਆ। ਫਿਰ ਤੁਸੀਂ ਕਿਸ ਬੇਸ ਤੇ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨਵੀਂ ਸਿੱਖਿਆ ਨੀਤੀ ਹੈ ਜਿਹੜੀ ਲਾਗੂ ਕਰ ਰਹੀ ਹੈਗੀ ਆ? ਕੀ ਐਸਾ ਕੀਤਾ ਹੈਗਾ ਨਵੀਂ ਸਿੱਖਿਆ ਪ੍ਰਣਾਲੀ ਦੇ ਵਿੱਚ ਉਹਨਾਂ ਨੇ ਜੋ ਹੁਣ ਚੱਲ ਰਹੀ ਹੈਗੀ ਆ?
ਦੇਖੋ, ਪੰਜਾਬ ਸਰਕਾਰ ਦਾ ਇੱਕ ਹੀ ਫੈਸਲਾ ਲੈ ਲਈਏ ਜਿਵੇਂ ਆਪਾਂ, ਇਹਨਾਂ ਨੇ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਬਣਾਏ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਬਣਾ ਕੇ ਇਹਨਾਂ ਨੇ ਇਹ ਸਾਬਤ ਕੀਤਾ ਕਿ ਇਹ ਪੰਜਾਬ ਸਰਕਾਰ ਕਰ ਰਹੀ ਹੈ। ਸਿੱਖਿਆ 'ਚ ਕ੍ਰਾਂਤੀ ਲਿਆਉਣ ਦੇ ਨਾਂ 'ਤੇ ਜਿਹੜਾ ਉਹ ਇੱਕ ਮਾਡਲ ਪੇਸ਼ ਕੀਤਾ ਸਕੂਲ ਆਫ ਐਮੀਨੈਂਸ ਦੇ ਨਾਂ 'ਤੇ, ਪਰ ਉਹ ਸਕੂਲ ਆਫ ਐਮੀਨੈਂਸ ਹੈ ਕੀ? ਸਿੱਖਿਆ ਨੀਤੀ ਇਹ ਕਹਿੰਦੀ ਆ ਕਿ ਸਾਰੇ ਸਕੂਲਾਂ 'ਤੇ ਪੈਸੇ ਲਾਉਣ ਦੀ ਲੋੜ ਨਹੀਂ ਹੈ, ਇੰਨੇ ਸਕੂਲਾਂ ਦੀ ਲੋੜ ਨਹੀਂ ਹੈ, ਕੁਛ ਕੁ ਸਕੂਲਾਂ ਨੂੰ ਛੱਡ ਕੇ ਬਾਕੀ ਸਕੂਲ ਬੰਦ ਕਰ ਦੇਣੇ ਚਾਹੀਦੇ ਆ। ਜਿਵੇਂ ਸਿੱਖਿਆ ਨੀਤੀ 'ਚ ਇਹ ਹੈਗਾ ਕਿ ਦਸ ਤੋਂ ਬਾਰਾਂ ਕਿਲੋਮੀਟਰ ਦੇ ਘੇਰੇ 'ਚ ਇੱਕ ਹੀ ਸਕੂਲ ਹੋਣਾ ਚਾਹੀਦਾ, ਉਵੇਂ ਹੀ ਆਦਮਾ ਆਮ ਆਦਮੀ ਪਾਰਟੀ ਕਰ ਰਹੀ ਹੈ ਵੀ ਇੱਕ ਸੌ ਅਠਾਰਾਂ ਸਕੂਲਾਂ 'ਤੇ ਇਕੱਲਾ ਪੈਸਾ ਲਾਉਣਾ, ਇਹੀ ਸਕੂਲਾਂ ਨੂੰ ਜਿਹੜਾ ਮੋਡੀਫਾਈ ਕਰਨਾ, ਬਾਕੀ ਸਕੂਲਾਂ 'ਤੇ ਪੈਸੇ ਲਾਉਣ ਦੀ ਲੋੜ ਨਹੀਂ ਹੈ। ਇਹ ਹੁਣ ਨਵੀਂ ਸਿੱਖਿਆ ਨੀਤੀ ਲਾਗੂ ਕਰ ਰਹੀ ਆ, ਆਪਦਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇਹ ਬਿਲਕੁਲ ਇੱਕ ਸੌ ਅਠਾਰਾਂ ਸਕੂਲਾਂ ਨੂੰ ਮੋਡੀਫਾਈ ਕਰਨ ਦੇ ਨਾਂ 'ਤੇ ਬਾਕੀ ਸਕੂਲਾਂ ਤੋਂ ਜਿਹੜਾ ਪੈਸੇ ਲਾਉਣ ਤੋਂ ਪਿੱਛੇ ਹਟ ਰਹੀ ਹੈ ਪੰਜਾਬ ਸਰਕਾਰ। ਇਹ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਦਾ ਤਰੀਕਾ ਹੈ ਇੱਕ। ਦੂਜੀ ਗੱਲ, ਜਦੋਂ ਦੀ ਪੰਜਾਬ ਸਰਕਾਰ ਆਈ ਆ, ਇੱਕ ਵੀ ਕਾਲਜ ਦੱਸ ਦਿਓ ਜਿੱਥੇ ਉਹਨਾਂ ਨੇ ਸਰਕਾਰੀ ਭਰਤੀ ਕੀਤੀ ਹੋਵੇ। ਕੋਈ ਸਰਕਾ ਕਾਲਜ ਵਿੱਚ ਜਿਹੜਾ ਸਰਕਾਰੀ ਭਰਤੀ ਪ੍ਰੋਫੈਸਰਾਂ ਦੀ ਹੋਈ ਨਹੀਂ ਹੈ। ਜਿਹੜੇ ਪ੍ਰੋਫੈਸਰ ਸਰਕਾਰੀ ਮਤਲਬ ਇੱਥੇ ਕਾਲਜਾਂ 'ਚ ਪੜ੍ਹਾ ਵੀ ਰਹੇ ਆ, ਕੋਈ ਗੈਸਟ ਫੈਕਲਟੀ ਆ, ਕੋਈ ਕੰਟਰੈਕਟ 'ਤੇ ਆ, ਕੋਈ ਮਤਲਬ ਪਾਰਟ ਟਾਈਮਰ ਆ, ਉਹਨਾਂ ਨੂੰ ਪੱਕੇ ਕਰਨਾ ਚਾਹੀਦਾ ਸੀ ਸਰਕਾਰ ਨੂੰ। ਜੇ ਉਹਨਾਂ ਨੂੰ ਸੱਚੀ ਵਿੱਦਿਅਕ ਅਦਾਰਿਆਂ ਦੀ ਜਿਹੜੀ ਫਿਕਰ ਹੁੰਦੀ, ਪੜ੍ਹਾਈ ਦੀ ਫਿਕਰ ਹੁੰਦੀ, ਪੰਜਾਬ ਦੀ ਫਿਕਰ ਹੁੰਦੀ, ਉਹਨਾਂ ਨੇ ਕੋਈ ਜਿਹੜਾ ਅਧਿਆਪਕ, ਕੋਈ ਪ੍ਰੋਫੈਸਰ ਜਿਹੜਾ ਕਾਲਜਾਂ 'ਚ ਪੱਕਾ ਨਹੀਂ ਕੀਤਾ ਹੈਗਾ। ਦੂਜੀ ਗੱਲ ਕਿ ਲਗਾਤਾਰ ਪੰਜਾਬ ਸਰਕਾਰ ਨਵੀਂ ਸਿੱਖਿਆ ਨੀਤੀ ਟੇਢੇ ਢੰਗ ਨਾਲ ਲਾਗੂ ਕਰ ਰਹੀ ਹੈ। ਜਦੋਂ ਨਵੀਂ ਜਦੋਂ ਖੇਤੀ ਕਾਨੂੰਨ ਆਏ ਸੀਗੇ, ਉਦੋਂ ਸਾਰਿਆਂ ਨੂੰ ਪਹਿਲਾਂ ਲਾਗੂ ਕਰਨ ਵਾਲੀ ਆਮ ਆਦਮੀ ਪਾਰਟੀ ਸੀ, ਦਿੱਲੀ ਵਿੱਚ ਇਹਨਾਂ ਨੇ ਲਾਗੂ ਕੀਤੇ। ਹੁਣ ਜਦੋਂ ਨਵੀਂ ਸਿੱਖਿਆ ਨੀਤੀ ਆਈ ਹੈ ਤਾਂ ਇਹ ਕੇਂਦਰ ਨਾਲੋਂ ਵੀ ਕਾਹਲੀ ਹੋਈ ਪਈ ਹੈ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਲਈ। ਹਰ ਜਦੋਂ ਜਦੋਂ ਵੀ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਕਦੇ ਸੂਬਿਆਂ ਦੇ ਅਧਿਕਾਰਾਂ ਦੇ ਹੱਕ 'ਚ ਨਹੀਂ ਖੜ੍ਹੀ। ਪੰਜਾਬ ਦਾ ਪਾਣੀ ਲੁਟਾਉਣ ਲਈ ਆਮ ਆਦਮੀ ਪਾਰਟੀ ਕਾਹਲੀ ਹੋਈ ਹੋਈ ਹੈ, ਹੈ ਨਾ। ਤੀਜੀ ਨਹਿਰ ਕੱਢਣ ਦੇ ਨਾਂ 'ਤੇ ਰਾਜਸਥਾਨ ਨੂੰ ਪਾਣੀ ਦਿੱਤਾ ਜਾ ਰਿਹਾ, ਠੀਕ ਆ। ਜਿਹੜਾ ਪੰਜਾਬ ਦੇ ਬਿਜਲੀ ਬੋਰਡ ਆ, ਉਹਨਾਂ ਲਈ ਕਿੰਨਾ ਕੁ ਬੋਲਿਆ ਜਿਹੜਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ, ਹੈ ਨਾ। ਜਿਹੜੀ ਸਿੱਖਿਆ ਨੂੰ ਪ੍ਰਾਈਵੇਟ ਕਰਨ ਦੀ ਜਿਹੜੀ ਗੱਲ ਆ ਰਹੀ ਹੈ ਜਾਂ ਕੇਂਦਰੀਕਰਨ ਦੀ ਗੱਲ ਆ ਰਹੀ ਹੈ, ਉਹ ਨੀਤੀ ਨੂੰ ਜਿੰਨਾ ਟਾਈਮ ਰੱਦ ਕਰਨ ਦੀ ਗੱਲ ਨਹੀਂ ਕਰਦਾ ਭਗਵੰਤ ਮਾਨ ਭਗਵੰਤ ਮਾਨ ਸਰਕਾਰ, ਓਨਾ ਟਾਈਮ ਅਸੀਂ ਇਹ ਨਹੀਂ ਮੰਨ ਸਕਦੇ ਕਿ ਉਹ ਜਿਹੜੀ ਸ ਸਰਕਾਰ ਪੰਜਾਬ ਹਿਤੈਸ਼ੀ ਹੈਗੀ ਹੈ। ਬਾਕੀ ਗੱਲ ਕਿ ਸਰਕਾਰੀ ਕਾਲਜਾਂ ਵਿੱਚ ਲਗਾਤਾਰ ਪੰਜਾਬ ਸਰਕਾਰ ਫੰਡ ਨਹੀਂ ਦੇ ਰਹੀ ਹੈਗੀ। ਇੱਥੇ ਬੀ ਐਸ ਸੀ ਐਗਰੀਕਲਚਰ ਦੀ ਮਾਮਲੇ ਦੀ ਗੱਲ ਕਰ ਲਈਏ, ਬੀ ਐਸ ਸੀ ਐਗਰੀਕਲਚਰ ਨੂੰ ਚਲਾਉਣ ਲਈ ਕਰੋੜਾਂ ਰੁਪਏ ਫੰਡ ਚਾਹੀਦਾ। ਜੋ ਪੰਜਾਬ ਸਰਕਾਰ ਜੇ ਮਸ਼ਹੂਰੀਆਂ 'ਤੇ ਕਰੋੜਾਂ ਰੁਪਏ ਲਾ ਸਕਦੀ ਆ, ਹੈਲੀਕਾਪਟਰ 'ਤੇ ਲਾ ਸਕਦੀ ਆ, ਅਤੇ ਆਪਦੀ ਜਿਹੜੀ ਸਿਕਿਉਰਿਟੀ 'ਤੇ ਜਿਹੜਾ ਉਹ ਬੁਲਟ ਪ੍ਰੂਫ ਜਿਹੜੇ ਸ਼ੀਸ਼ੇ ਲਵਾ ਲਾ ਕੇ ਜਿਹੜਾ ਆਪਦੇ 'ਤੇ ਖਰਚਾ ਕਰ ਸਕਦੀ ਹੈ, ਜਿਹੜਾ ਜਿਹਦੀ ਲੋੜ ਵੀ ਨਹੀਂ ਹੈਗੀ ਸੀ। ਕੋਈ ਅੱਤਵਾਦੀ ਤਾਂ ਹੈ ਨਹੀਂ ਪੰਜਾਬ 'ਚ ਜਿਹੜਾ ਮੁੱਖ ਮੰਤਰੀ ਨੂੰ ਐ ਜੇ ਸ਼ੀਸ਼ੇ ਲਵਾਉਣ ਦੀ ਲੋੜ ਪੈ ਗਈ। ਜਿਹੜਾ ਖਰਚਾ ਉਹ ਆਪਦੇ ਜਿਹੜੀ ਚਮਕ ਦਮਕ 'ਚ ਲਾ ਰਹੇ ਆ, ਆਪਦੀਆਂ ਮਸ਼ਹੂਰੀਆਂ 'ਚ ਲਾ ਰਹੇ ਆ, ਆਪਦੇ ਜਿਹੜੇ ਉਹ ਸਫ਼ਰਾਂ 'ਚ ਲਾ ਰਹੇ ਆ, ਉਹੀ ਪੈਸਾ ਜੇ ਸਰਕਾਰੀ ਅਦਾਰਿਆਂ 'ਤੇ ਲਾਵੇ ਤਾਂ ਫਿਰ ਤਾਂ ਮੰਨੀਏ ਵੀ ਕਿ ਪੰਜਾਬ ਸਰਕਾਰ ਸੱਚੀ ਜਿਹੜੀ ਪੰਜਾਬ ਹਿਤੈਸ਼ੀ ਹੈਗੀ ਆ। ਇੱਥੇ ਪ ਜਿਹੜਾ ਕਾਲਜ ਬਰਜਿੰਦਰਾ ਕਾਲਜ ਆ, ਫੰਡ ਦੇ ਕਾਰਨ ਕਰ ਫੰਡਾਂ ਕਰਕੇ ਇੱਥੇ ਜਿਹੜਾ ਬਿਲਡਿੰਗਾਂ ਨਹੀਂ ਬਣ ਰਹੀਆਂ, ਫੰਡਾਂ ਦੀ ਕਮੀ ਕਰਕੇ ਇੱਥੇ ਲੈਬ ਨਹੀਂ ਪੂਰੀ ਹੋ ਰਹੀ, ਜਿਸ ਕਰਕੇ ਸਰਕਾਰ ਨੇ ਇਹ ਕਹਿ ਤਾ ਬਰਜਿੰਦਰਾ ਕਾਲਜ ਕੋਲੇ ਲੈਬ ਨਹੀਂ ਹੈਗੀ, ਇਸ ਕਰਕੇ ਖੇਤੀਬਾੜੀ ਦੀ ਪੜ੍ਹਾਈ ਬੰਦ ਹੋ ਰਹੀ ਹੈ। ਬਰਜਿੰਦਰਾ ਕਾਲਜ ਕੋਲੇ ਪ੍ਰੋਫੈਸਰ ਘੱਟ ਆ ਐਗਰੀਕਲਚਰ ਲਈ, ਇਸ ਕਰਕੇ ਪੜ੍ਹਾਈ ਬੰਦ ਹੋ ਰਹੀ ਹੈ। ਜੇ ਪੰਜਾਬ ਸਰਕਾਰ ਸੱਚੀ ਪੰਜਾਬ ਹਿਤੈਸ਼ੀ ਹੁੰਦੀ ਤਾਂ ਇੱਥੇ ਪ੍ਰੋਫੈਸਰਾਂ ਦੀ ਗਿਣਤੀ ਪੂਰੀ ਕਰਦੀ, ਇੱਥੇ ਜਿੰਨੀਆਂ ਲੈਬ ਚਾਹੀਦੀਆਂ ਉਹਦੇ ਲਈ ਫੰਡ ਜਨਰੇਟ ਜਿਹੜੀ ਉਹ ਪੰਜਾਬ ਸਰਕਾਰ ਕਰਦੀ, ਇੱਥੇ ਜੋ ਵੀ ਰਿਕੁਆਇਰਮੈਂਟ ਪੂਰੀਆਂ ਕਰਨੀਆਂ ਉਹ ਪੰਜਾਬ ਸਰਕਾਰ ਕਰਦੀ, ਤਾਂ ਅਸੀਂ ਮੰਨਦੇ ਕਿ ਪੰਜਾਬ ਸਰਕਾਰ ਸੱਚੀ ਖੇਤੀਬਾੜੀ ਲਈ ਜਾਂ ਜਾਂ ਕਿਸੇ ਵੀ ਕੋਰਸ ਨੂੰ, ਕਿਸੇ ਵੀ ਵਿਦਿਆਰਥੀ ਦੀ ਪੜ੍ਹਾਈ ਲਈ ਜਿਹੜੀ ਚਿੰਤਤ ਹੈਗੀ ਹੈ। ਇੱਥੇ ਤੁਸੀਂ ਸਪੀਕਰ ਨੇ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ, ਉਹ ਐਡਾ ਵੱਡਾ ਅਹੁਦਾ ਚੱਕੀ ਫਿਰਦੇ ਆ, ਹੈ ਨਾ? ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਹੋਣ, ਆਪਦੇ ਇਲਾਕੇ ਵਿੱਚ ਉਹ ਖੇਤੀਬਾੜੀ ਦੀ ਪੜ੍ਹਾਈ ਨਹੀਂ ਬਚਾ ਸਕਦੇ। ਅਸੀਂ ਆਮ ਆਦਮੀ ਪਾਰਟੀ ਤੋਂ ਕੋਈ ਉਮੀਦ ਨਹੀਂ ਰੱਖਦੇ, ਕੇਂਦਰ ਦੀਆਂ ਨੀਤੀਆਂ ਨੂੰ ਲਾਗੂ ਕਰਨ 'ਚ ਉਹਨਾਂ ਦੀ ਪੂਛ ਬਣ ਕੇ ਰਹਿੰਦੀ ਆ। ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਜੇ ਆਮ ਆਦਮੀ ਪਾਰਟੀ ਨੇ ਬਚਣਾ ਤਾਂ ਉਹ ਪੰਜਾਬ ਦੀਆਂ ਵਿੱਦਿਅਕ ਸੰਸਥਾਵਾਂ ਵੱਲ ਧਿਆਨ ਦੇਵੇ। ਇੱਥੇ ਬੀਐਸਸੀ ਐਗਰੀਕਲਚਰ ਪੰਜਾਬ 'ਚ ਹੋਰ ਕਿਤੇ ਵੀ ਹੈ ਨਹੀਂ ਗੀ ਸਰਕਾਰੀ ਕਾਲਜ ਵਿੱਚ ਬੀਐਸਸੀ ਐਗਰੀਕਲਚਰ, ਉਹਨੂੰ ਖਤਮ ਕਰਨ ਦਾ ਫੈਸਲਾ ਵਾਪਸ ਲਵੇ। ਜਿਵੇਂ ਇਹ ਅੱਠ ਕਾਲਜਾਂ ਨੂੰ ਇਹ ਕਹਿ ਕੇ ਕਹਿੰਦੇ ਵੀ ਪ- ਪੰਜਾਬ ਦੇ ਜਿਹੜਾ ਖਿਲਾਫ ਫੈਸਲਾ ਉਹ ਅਸੀਂ ਵਾਪਸ ਲੈਂਦੇ ਹਾਂ, ਜਿਹੜਾ ਪੰਜਾ ਪੰਜਾਬ ਦੇ ਖਿਲਾਫ ਜਾਂਦਾ ਫੈਸਲਾ ਉਹਦੀ ਅਸੀਂ ਸਮੀਖਿਆ ਕਰਦੇ ਹਾਂ, ਹੈ ਨਾ, ਸਮੀਖਿਆ ਕਰਾਂਗੇ। ਫਿਰ ਇਸ ਫੈਸਲੇ ਦੀ ਵੀ ਸਮੀਖਿਆ ਕਰੇ ਪੰਜਾਬ ਸਰਕਾਰ ਵੀ ਇਹ ਫੈਸਲਾ ਵੀ ਪੰਜਾਬ ਦੇ ਪੰਜਾਬ ਦੇ ਖਿਲਾਫ ਆ, ਪੰਜਾਬ ਦੇ ਵਿਦਿਆਰਥੀਆਂ ਦੇ ਖਿਲਾਫ ਆ ਕਿ ਖੇਤੀਬਾੜੀ ਦੀ ਪੜ੍ਹਾਈ ਵੀ ਇੱਕੋ ਇੱਕ ਸਰਕਾਰੀ ਕਾਲਜ ਸੀਗੀ, ਉੱਥੇ ਵੀ ਤੁਸੀਂ ਬੰਦ ਕਰਨ ਜਾ ਰਹੇ ਆ। ਉੱਥੇ ਕੋਰਸ ਨੂੰ ਦੁਬਾਰਾ ਚਾਲੂ ਕੀਤਾ ਜਾਵੇ, ਮਾਨਤਾ ਬਹਾਲ ਕੀਤੀ ਜਾਵੇ ਅਤੇ ਇਹ ਵਿਦਿਆਰਥੀਆਂ ਦੇ ਭਵਿੱਖ ਨਾਲ ਖੇਡਣਾ ਬੰਦ ਕਰੇ ਪੰਜਾਬ ਸਰਕਾਰ। ਅਸੀਂ ਐਲਾਨ ਵੀ ਕਰਦੇ ਹਾਂ ਕਿ ਅਸੀਂ ਪੰਜਾਬ ਪੰਜਾਬ ਸਰਕਾਰ ਦੇ ਖਿਲਾਫ ਉੱਥੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ ਗੁਰਦੱਤ ਸਿੰਘ ਸੇਖੋਂ, ਉਹਨਾਂ ਦਾ ਘਰ ਘੇਰਨ ਜਾ ਰਹੇ ਹਾਂ ਅਠਾਈ ਤਰੀਕ ਨੂੰ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਸਿੱਖਿਆ ਵਾਸਤੇ ਜਿਹੜਾ ਸੀਰੀਅਸ ਹੋਵੇ, ਵਿਦਿਆਰਥੀਆਂ ਦੀ ਸਿੱਖਿਆ ਵਾਸਤੇ। ਅਠਾਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਦੀ ਅਗਵਾਈ ਵਿੱਚ ਜਿਹੜਾ ਸੇਖੋਂ ਸੇਖੋਂ ਦੇ ਘਰ ਘਰ ਦਾ ਘਿਰਾਓ ਕੀਤਾ ਜਾ ਰਿਹਾ, ਇਸੇ ਮੰਗ ਤੇ ਕਿ ਪ੍ਰਾਈਵੇਟਾਈਜੇਸ਼ਨ ਕਰਨਾ ਸਰਕਾਰ ਬੰਦ ਕਰੇ, ਬੀਐਸਸੀ ਐਗਰੀਕਲਚਰ ਨੂੰ ਮੁੜ ਤੋਂ ਜਿਹੜਾ ਸਰਕਾਰੀ ਕੀਤਾ ਜਾਵੇ ਤੇ ਮਾਨਤਾ ਬਹਾਲ ਕੀਤੀ ਜਾਵੇ, ਤੇ ਜੋ ਵੀ ਰਿਕੁਆਇਰਮੈਂਟ ਇੱਥੇ ਚਾਹੀਦੀਆਂ ਐਗਰੀਕਲਚਰ ਨੂੰ ਚਲਾਉਣ ਲਈ ਚਲਾਉਣ ਦੀ ਉਹ ਸਰਕਾਰ ਆਪ ਪੂਰੀਆਂ ਕਰੇ। ਇਸ ਮੰਗ ਤੇ ਅਠਾਈ ਤਰੀਕ ਨੂੰ ਬੁੱਧਵਾਰ, ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਅਠਾਈ ਤਰੀਕ ਨੂੰ ਬੁੱਧਵਾਰ ਇੱਥੇ ਰੈਸਟ ਹਾਊਸ ਇਕੱਠੇ ਹੋ ਕੇ ਜਿਹੜਾ ਲੋਕ ਗਿਆਰਾਂ ਵਜੇ ਸੇਖੋਂ ਸਾਹਿਬ ਦੇ ਘਰ ਵੱਲ ਦਾ ਜਿਹੜਾ ਮਾਰਚ ਸ਼ੁਰੂ ਕਰਨਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਜੋ ਵੀ ਲੋਕ ਇੱਥੇ ਖੇਤੀ ਖੇਤੀਬਾੜੀ ਦੀ ਪੜ੍ਹਾਈ ਲਈ ਜਾਂ ਵਿਦਿਆਰਥੀਆਂ ਦੀ ਸਿੱਖਿਆ ਲਈ ਚਿੰਤਤ ਆ, ਉਹਨਾਂ ਨੂੰ ਇਸ ਸੰਘਰਸ਼ ਵਿੱਚ ਸਾਡੀ ਜ਼ਰੂਰ ਮਦਦ ਕਰਨ। ਅਸੀਂ ਉਮੀਦ ਕਰਦੇ ਹਾਂ ਕਿ ਲੋਕ ਜਿੰਨ ਜਿੰਨੀ ਵੱਡੀ ਗਿਣਤੀ ਵਿੱਚ, ਜਿਵੇਂ ਲੋਕਾਂ ਦੇ ਵਿਰੋਧ ਕਰਕੇ ਅੱਠ ਕਾਲਜਾਂ ਵਾਲਾ ਫੈਸਲਾ ਜਿਹੜਾ ਵਾਪਸ ਵਾਪਸ ਹੋਇਆ, ਉਸੇ ਤਰ੍ਹਾਂ ਅਗਰ ਹਰ ਥਾਂ 'ਤੇ ਜਿੱਥੇ ਜਿੱਥੇ ਪ੍ਰਾਈਵੇਟੇਸ਼ਨ ਦਾ ਹੱਲਾ ਹੋ ਰਿਹਾ, ਉੱਥੇ ਉੱਥੇ ਅਗਰ ਲੋਕ ਵਿਰੋਧ 'ਚ ਜਿਹੜੇ ਪਹੁੰਚਣਗੇ ਤਾਂ ਸਾਰੇ ਫੈਸਲਿਆਂ 'ਤੇ ਆਪਾਂ ਸਰਕਾਰ ਨੂੰ ਸਮੀਖਿਆ ਕਰਨ 'ਤੇ ਮਜਬੂਰ ਕਰਾਂਗੇ। ਸਾਰੇ ਪ੍ਰਾਈਵੇਟੇਸ਼ਨ ਦੇ ਖਿਲਾਫ ਜਿੰਨੇ ਵੀ ਪ੍ਰਾਈਵੇਟੇਸ਼ਨ ਦੇ ਹੱਕ 'ਚ ਫੈਸਲੇ ਲਏ ਆ, ਉਹ ਵਾਪਸ ਕਰਾਉਣ ਲਈ ਜਿਹੜਾ ਸਰਕਾਰ ਨੂੰ ਮਜਬੂਰ ਕਰਾਂਗੇ। ਅਸੀਂ ਅਠਾਈ ਤਰੀਕ ਨੂੰ ਵੱਡੀ ਗਿਣਤੀ ਵਿਦਿਆਰਥੀ ਲੈ ਕੇ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਸ਼ਾਮਲ ਹੋ ਕੇ ਜਿਹੜਾ ਬੀਐਸਸੀ ਐਗਰੀਕਲਚਰ ਨੂੰ ਮੁੜ ਤੋਂ ਸਰਕਾਰੀ ਕਰਾਉਣ ਲਈ ਤੇ ਕੋਰਸ ਦੀ ਮਾਨਤਾ ਬਹਾਲ ਕਰਾਉਣ ਲਈ ਜਿਹੜਾ ਧਰਨਾ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ।
ਨਵੀਂ ਸਿੱਖਿਆ ਨੀਤੀ ਨਵੀਂ ਸਿੱਖਿਆ ਨੀਤੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਨਵੀਂ ਆ, ਹਨਾ, ਨਵੀਂ ਚੀਜ਼ ਆ, ਐਡਵਾਂਸ ਹੋਊਗੀ, ਕਿਉਂ ਵਿਰੋਧ ਹੋ ਰਿਹਾ? ਇਹੋ ਜਿਹਾ ਕੀ ਹੈਗਾ ਇਸ ਸਿੱਖਿਆ ਨੀਤੀ ਦੇ ਵਿੱਚ ਵੀ ਤੁਸੀਂ ਇਸ ਦਾ ਵਿਰੋਧ ਕਰ ਰਹੇ ਹੈਗੇ ਆ? ਕੀ ਇਸ ਦੇ ਵਿੱਚ ਵਿਦਿਆਰਥੀਆਂ ਦੇ ਵਿਰੋਧੀ ਕੀ ਫੈਸਲੇ ਹੈਗੇ ਇਸ ਨੀਤੀ ਦੇ ਤਹਿਤ?
ਦੇਖੋ, ਜਿਹੜੇ ਬੰਦੇ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ, ਕੇਂਦਰ ਸਰਕਾਰ 'ਚ ਜਿਹੜੀ ਸਰਕਾਰ, ਕੇਂਦਰ ਦੀ ਸਰਕਾਰ ਆ, ਉਹਦੀ ਇੱਕ ਵਿਚਾਰਧਾਰਾ ਆਰ ਐਸ ਐਸ ਦੀ ਵਿਚਾਰਧਾਰਾ। ਆਰ ਐਸ ਐਸ ਇਹ ਮੰਨਦੀ ਆ ਕਿ ਜਿਹੜੀ ਸਿੱਖਿਆ ਢਾਂਚਾ ਪੰਜਾਬ ਦਾ ਪ੍ਰਾਚੀਨ ਕਾਲ 'ਚ ਰਿਹਾ, ਜਿਹੜੇ ਇਹ ਲੋਕ ਮੰਨਦੇ ਹੋ ਰਹੇ ਹੋਣ ਕਿ ਪ੍ਰਾਚੀਨ ਕਾਲ ਵਿੱਚ ਭਾਰਤ ਦਾ ਸਿੱਖਿਆ ਪ੍ਰਬੰਧ ਬਹੁਤ ਚੰਗਾ ਰਿਹਾ, ਹੈ ਨਾ, ਪ੍ਰਾਚੀਨ ਸਿੱਖਿਆ ਨੂੰ ਪ੍ਰਮੋਟ ਕਰਨ ਵਾਲੇ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ ਅਤੇ ਉਹ ਨਵੀਂ ਸਿੱਖਿਆ ਨੀਤੀ ਵਿੱਚ ਨਵਾਂ ਕੁਛ ਨਹੀਂ ਹੈ। ਪੁਰਾਣੀ ਸਿੱਖਿਆ ਜਿਹੜੀ ਭਾਰਤ ਵਿੱਚ ਜਿਹੜੀ ਪਿਛਾਖੜੀ ਸਿੱਖਿਆ ਰਹੀ ਹੈ, ਸਿੱਖਿਆ ਪ੍ਰਬੰਧ ਰਿਹਾ, ਜਿੱਥੇ ਵਰਨ ਵਿਵਸਥਾ ਹੁੰਦੀ ਸੀ, ਜਿੱਥੇ ਕੁਛ ਜਾਤਾਂ ਨੂੰ ਪੜ੍ਹਨ ਦਾ ਅਧਿਕਾਰ ਹੀ ਨਹੀਂ ਹੈਗਾ ਸੀ, ਊਚ ਨੀਚ ਦਾ ਜਿਹੜਾ ਬਹੁਤ ਦਬਦਬਾ ਸੀਗਾ, ਉਸ ਉਸ ਸਿੱਖਿਆ ਨੀਤੀ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ। ਅਸੀਂ ਜਿਹੜਾ ਪੰਜਾਬ ਸਰਕਾਰ ਨੂੰ ਵੀ ਇਸੇ ਕਰਕੇ ਇਹ ਵਾਰ-ਵਾਰ ਕਹਿ ਰਹੇ ਹਾਂ ਕਿ ਕੇਂਦਰ ਦੀ ਜਿਹੜੀ ਸਰਕਾਰ ਆ, ਉਹ ਇੱਕ ਵਿਚਾਰਧਾਰਾ ਦੀ ਸਰਕਾਰ ਆ, ਜਿਹੜੀ ਇਹ ਮੰਨਦੀ ਹੈ ਕਿ ਇੱਥੇ ਚਾਰ ਤਰ੍ਹਾਂ ਦੇ ਲੋਕ ਹੁੰਦੇ ਆ, ਜਿਹੜੀ ਇਹ ਮੰਨਦੀ ਹੈ ਕਿ ਵਰਨ ਵਿਵਸਥਾ ਹੁੰਦੀ ਆ, ਜਿਹੜੀ ਜਿਹੜੀ ਸਰਕਾਰ ਇਹ ਮੰਨਦੀ ਆ ਕਿ ਘੱਟ ਗਿਣਤੀਆਂ ਨੂੰ ਜਿਹੜਾ ਪੰਜਾਬ 'ਚ ਮਤਲਬ ਭਾਰਤ ਵਿੱਚ ਰਹਿਣਾ ਹੀ ਨਹੀਂ ਚਾਹੀਦਾ, ਇਕੱਲੀ ਹਿੰਦੂ ਧਰਮ ਦਾ ਬੋਲਬਾਲਾ ਹੋਣਾ ਚਾਹੀਦਾ, ਇੱਕ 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 ਦੀ ਗੱਲ ਕਰਦੀ ਹੈ, ਇੱਕ ਭਾਰਤ, ਇੱਕ ਦੇਸ਼, ਇੱਕ ਨੇਤਾ, ਇੱਕ ਇੱਕ ਭਾਸ਼ਾ, ਇੱਕ ਨੀਤੀ, ਹੈ ਨਾ। ਜਿਹੜੀ ਸਰਕਾਰ ਇੱਕ ਇੱਕ ਦੀ ਗੱਲ ਕਰਦੀ ਆ, ਉਹ ਸਰਕਾਰ ਜਿਹੜੀ ਉਹ ਕਦੇ ਵੀ ਸਿੱਖਿਆ ਦੇ ਮਾਮਲੇ ਵਿੱਚ ਕੋਈ ਕ੍ਰਾਂਤੀ ਨਹੀਂ ਲੈ ਕੇ ਆਊਗੀ। ਦੂਜੀ ਗੱਲ, ਜਿਹੜੀ ਵਰਨ ਵਿਵਸਥਾ ਵਾਲੀ ਲੈ ਕੇ ਆਉਣ ਦੇ ਨਾਲ ਨਾਲ ਇਹ ਜਿਹੜੀ ਸਿੱਖਿਆ 'ਚ ਤਬਦੀਲੀਆਂ ਕਰ ਰਹੇ, ਸਿਲੇਬਸਾਂ 'ਚ ਤਬਦੀਲੀਆਂ ਕਰ ਰਹੇ ਆ। ਕੁਛ ਹੱਦ ਤੱਕ ਐਨ ਸੀ ਆਰ ਟੀ ਦੀਆਂ ਕਿਤਾਬਾਂ ਵਿੱਚ ਤਬਦੀਲੀਆਂ ਹੋ ਚੁੱਕੀਆਂ। ਮੁਗਲ ਇਤਿਹਾਸ ਖਤਮ ਕੀਤਾ ਜਾ ਰਿਹਾ, ਮੁਗਲ ਇਤਿਹਾਸ ਦੇ ਨਾਲ ਸਿੱਖ ਇਤਿਹਾਸ ਵੀ ਇਤਿਹਾਸ ਵੀ ਚਲਾ ਗਿਆ। ਜਿਹੜੀਆਂ ਲੋਕਾਂ ਦੀਆਂ ਕੁਛ ਸਟਰਗਲਾਂ ਰਹੀਆਂ, ਸਰਕਾਰਾਂ ਦੇ ਖਿਲਾਫ ਰਹੀਆਂ ਜਾਂ ਉੱਥੋਂ ਰਾਜਿਆਂ ਦੇ ਖਿਲਾਫ ਰਹੀਆਂ, ਉਹ ਸਟਰਗਲਾਂ ਨੂੰ ਸਿਲੇਬਸਾਂ 'ਚੋਂ ਹਟਾ ਦਿੱਤਾ ਗਿਆ। ਆਰ ਐਸ ਐਸ ਦੇ ਦੇ 'ਤੇ ਜੋ ਬੈਨ ਲੱਗਿਆ, ਮਹਾਤਮਾ ਗਾਂਧੀ ਦਾ ਕਤਲ ਹੋਇਆ, ਆਰ ਐਸ ਐਸ ਨੇ ਕੀਤਾ, ਇਹ ਤੋਂ ਬਾਅਦ ਆਰ ਐਸ ਤੇ ਬੈਨ ਵੀ ਲੱਗਿਆ। ਦੋ ਹਜ਼ਾਰ ਦੋ ਵਿੱਚ ਗੁਜਰਾਤ ਦੰਗੇ 'ਚ ਆਰ ਐਸ ਐਸ ਦਾ ਹੱਥ ਸੀ, ਬੀਜੇਪੀ ਦਾ ਹੱਥ ਸੀ। ਇਹੋ ਜਿਹੀਆਂ ਮੂਵਮੈਂਟਾਂ ਜਿਹੜੀਆਂ ਇਤਿਹਾਸ ਨੂੰ ਦੱਸਦੀਆਂ ਵੀ ਕਿਹਦਾ ਕੀ ਰੋਲ ਰਿਹਾ ਇਤਿਹਾਸ ਵਿੱਚ, ਉਹ ਚੈਪਟਰ ਹਟਾ ਦਿੱਤੇ ਗਏ ਆ। ਇਹ ਤੋਂ ਸਿੱਧਾ ਸਿੱਧਾ ਜ਼ਾਹਿਰ ਆ ਕਿ ਇਹ ਇੱਕ ਰੰਗਤ ਦਿੱਤੀ ਹੋਈ ਆ, ਭਗਵੇਂਕਰਨ ਦੀ ਰੰਗਤ ਦੇ ਕੇ ਨਵੀਂ ਸਿੱਖਿਆ ਨੀਤੀ ਲੈ ਕੇ ਆਂਦੀ ਗਈ ਆ। ਨਵੀਂ ਸਿੱਖਿਆ ਨੀਤੀ ਵਿੱਚ ਨਵਾਂ ਸਿਰਫ ਇੰਨਾ ਕਿ ਜੋ ਪੁਰਾਣਾ ਪਹਿਲਾਂ ਸੀਗਾ, ਜੋ ਕਈ ਸਦੀਆਂ ਪਹਿਲਾਂ ਆਪਾਂ ਜਿਹੜਾ ਛੱਡ ਕੇ ਆਏ ਹਾਂ, ਭਵਿੱਖ ਵਿੱਚ ਛੱਡ ਕੇ ਆਏ, ਜਿਨ੍ਹਾਂ ਨੂੰ ਨਕਾਰ ਕੇ ਆਏ ਜਿਹੜੇ ਸਿਸਟਮ ਨੂੰ, ਉਸ ਸਿਸਟਮ ਨੂੰ ਦੁਬਾਰਾ ਲੈ ਕੇ ਆਉਣਾ ਚਾਹੁੰਦੇ ਆ, ਜਿੱਥੇ ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾਂਦਾ ਸੀਗਾ। ਇਸ ਕਰਕੇ ਨਵੀਂ ਸਿੱਖਿਆ ਨੀਤੀ ਜਿਵੇਂ ਤਾਂ ਮਤਲਬ ਜਾਤ ਪਾਤ ਨੂੰ ਪ੍ਰਮੋਟ ਕਰਦੀ ਆ, ਪ੍ਰਾਈਵੇਟੇਸ਼ਨ ਨੂੰ ਬੜਾਵਾ ਦਿੰਦੀ ਆ, ਨਾਲ ਹੀ ਸੂਬਿਆਂ ਦੇ ਅਧਿਕਾਰ ਵੀ ਖੋਹੁੰਦੀ ਹੈ। ਨਵੀਂ ਸਿੱਖਿਆ ਨੀਤੀ ਇੱਕ ਮਤਲਬ ਇਹੋ ਜਿਹਾ ਮਿਲਗੋਬਾ ਪ੍ਰਾਈਵੇਟੇਸ਼ਨ ਦਾ, ਭਗਵੇਂਕਰਨ ਦਾ ਅਤੇ ਜਿਹੜਾ ਆਹ ਕੇਂਦਰੀਕਰਨ ਦਾ, ਇਸ ਮਿਲਗੋਬੇ ਨੂੰ ਜਿਹੜਾ ਨਵੀਂ ਸਿੱਖਿਆ ਨੀਤੀ ਦੇ ਦੇ ਰਾਹੀਂ ਜਿਹੜਾ ਲੈ ਕੇ ਆਂਦਾ ਜਾ ਰਿਹਾ, ਇਹ ਪੰਜਾਬ ਲਈ ਅਤੇ ਪੂਰੇ ਭਾਰਤ ਲਈ ਬਹੁਤ ਜਿਹੜਾ ਖਤਰਨਾਕ ਸਾਬਤ ਹੋਊਗਾ।